ਕਿ ਸਾਡੇ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਅਤੇ ਪਟਿਆਲੇ ਦੇ ਸਾਡੇ ਸਪੀਕਰ ਸਿਆਦ ਦੇ ਵਿੱਚੋਂ ਕਹਿਦੇ ਬਹੁਤ سارے ਫਾਰਮਰ ਸਾਡੇ ਕੌਂਸਲਰ ਜਿਹੜੇ ਅਸੀਂ ਉਹਨਾਂ ਨੂੰ ਇਹ ਗੱਲ ਸਾਹਮਣੇ ਉਹਨਾਂ ਦੇ ਰੱਖੀ ਕਿ ਅਨਪ੍ਰੈਸੀਡੈਂਟ ਸਾਰੇ ਪੰਜਾਬ 'ਚ ਪੰਚਾਇਤਾਂ ਜਿਸਾਂ ਧੱਗਾ ਹੋਇਆ ਉਸ ਤਰ੍ਹਾਂ ਹੀ ਸੇਮ ਉਸੇ ਪੈਮਾਨੇ ਤੇ ਕਾਰਪੋਰੇਸ਼ਨਸ ਦੇ ਵਿੱਚ ਤੇ ਮਿਸਪੈਲਿਟੀਆਂ ਦੇ ਵਿੱਚ ਵੱਡੇ ਪੈਮਾਨੇ ਤੇ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਐਂਡ ਇਹ ਮੈਂ ਸਿੱਧਾ ਚਾਰਜ ਲਗਾਉਣਾ ਭਗਵੰਤ ਮਾਨ ਦੀ ਡਾਇਰੈਕਸ਼ਨਸ ਦੇ ਪੁਲਿਸ ਨੇ ਵੱਡੇ ਪੈਮਾਨੇ ਤੇ ਗੁੰਡਾਗਰਦੀ ਕੀਤੀ ਅਫਸੋਸ ਦੀ ਗੱਲ ਏ ਕਿ ਜਿਹੜੀ ਪਾਰਟੀ ਕਹਿੰਦੀ ਸੀ ਕਿ ਅਸੀਂ ਪਾਰਟੀ ਵਿੱਚ ਡਿਫਰੈਂਸ ਹੋਵੇਗਾ ਅਸੀਂ ਸਿਧਾਂਤਾਂ ਦੀ ਰਾਜਨੀਤੀ ਕਰਾਂਗੇ ਬਿਲਕੁਲੀ ਪਰਦਾ ਫਾਸ਼ ਹੋ ਗਿਆ ਕਿ ਨਾ ਕਿਸੇ ਸਿਧਾਂਤ ਨਾ ਕਿਸੇ ਪਾਲਿਸੀ 'ਚ ਵਿਸ਼ਵਾਸੇ ਨਿਰਾਤੋ ਖਈ ਦੇਣਾ ਸੀ ਲੋਕਾਂ ਨੇ ਮੈਂ ਤੁਹਾਨੂੰ ਪਹਿਲੇ ਬੈਕਗ੍ਰਾਉਂਡ ਦੱਸਣਾ ਚਾਹਨਾ ਕਿ ਸੁਪਰੀਮ ਕੋਰਟ ਦੇ ਵਿੱਚ ਵੀ ਬਹੁਤ ਸਾਰੇ ਸਾਡੇ ਜਿਹੜੇ ਸਰਪੰਚਸ ਨਾਲ ਧੋਖਾ ਹੋਇਆ ਜਾਂ ਧੱਕਾ ਹੋਇਆ ਉਹ ਆਨਵਲ ਸੁਪਰੀਮ ਕੋਰਟ ਕੋ ਗਏ ਤੇ ਆਨਵਲ ਸੁਪਰੀਮ ਕੋਰਟ ਦਾ ਇਹ ਕਹਿਣਾ ਸੀ ਕਿ 13000 ਪੰਜਾਬ ਦੀ ਪੰਜਾਬ ਦੀ ਪੰਚਾਇਤ ਦੇ ਵਿੱਚ 3000 ਤੇ ਸਰਬਸੰਮਤੀ ਹੋਵੇ ਉਹ ਵੀ ਰਾਨਸਣ ਕੇ ਇੱਥੇ ਤੇ ਪਰਿਵਾਰਾਂ ਚ ਸਰਬਸੰਮਤੀ ਪੰਜ ਚਾਰ ਮੈਂਬਰਾਂ ਚ ਨਹੀਂ ਹੁੰਦੀ ਅਕਸਰ ਤੇ 3000 ਪੰਚਾਇਤ ਦੇ ਵਿੱਚ ਉਹ ਕਹਿਣ ਲੱਗੇ ਇਥੋਂ ਨਜ਼ਰ ਆਉਂਦਾ ਹੈ ਕਿ ਠੀਕ ਇਹ ਜਿਹੜੀਆਂ ਇਲੈਕਸ਼ਨਸ ਨਹੀਂ ਹੋਏ ਸੇਮ ਮੈਂ ਦੱਸਣਾ ਚਾਹਨਾ ਪਟਿਆਲੇ ਦੇ ਵਿੱਚ ਅਸੀਂ ਅੱਜ ਦੱਸਿਆ ਕਿ ਤੁਹਾਡੇ ਬਕਾਇਦਾ ਤੌਰ ਤੁਸੀਂ ਦੋ IAS ਅਫਸਰ ਵੀ ਉੱਥੇ ਲਗਾਏ ਸੀ ਐਸ ਆਬਜ਼ਰਵਰਸ ਤੁਸੀਂ ਕੈਮਰੇ ਵੀ ਲਗਵਾਏ ਨੇ ਇਹ ਨਾ ਜਿਸ ਬਿਲਡਿੰਗ ਦੇ ਵਿੱਚ ਨੋਮੀਨੇਸ਼ਨਸ ਲੈਣੀਆਂ ਸੀ ਉਥੇ ਪਹਿਲੇ ਇਹਨਾਂ ਨੇ ਕਹਿ ਦਿੱਤਾ ਕਿ ਕੱਲਾ ਇੱਕ ਕੈਂਡੀਡੇਟ ਤੇ ਇੱਕ ਪ੍ਰਪੋਜ਼ਰ ਜਾਏਗਾ ਅੰਦਰ ਤਕਰੀਬਨ 150 ਤੋਂ 200 ਗੁੰਡਾ ਪਟਿਆਲੇ ਦਾ ਜਿਹੜਾ ਸ਼ਹਿਰ ਦਾ ਐਮ ਐਲ ਏ ਹੈ ਇਹਨਾਂ ਦਾ ਉਹਨੇ ਆਪਣੇ ਗੁੰਡੇ ਬਿਠਾਏ ਸੀ ਉਹਨਾਂ ਨੇ ਫਿਜ਼ੀਕਲੀ ਸਾਡੇ ਕੈਂਡੀਡੇਟਸ ਨੂੰ ਉਹਨਾਂ ਦੇ ਪ੍ਰਪੋਜ਼ਰਸ ਨੂੰ ਤੇ ਇੱਕ ਕੇਸ ਦੇ ਵਿੱਚ ਇੱਕ ਸਾਡੇ ਕੈਂਡੀਡੇਟ ਦੀ ਵਾਈਫ ਨੂੰ ਉਥੇ ਮੈਨ ਹੈਂਡਲ ਕੀਤਾ ਕੁੱਟਿਆ ਮਾਰਿਆ ਕਾਗਜ਼ ਹੱਥਾਂ ਚੋਂ ਉਹਨਾਂ ਦੀ ਨਾਮਿਨੇਸ਼ਨਸ ਖੋਈਆਂ ਗਈਆਂ ਪਾੜੀਆਂ ਗਈਆਂ ਜਿਹੜਾ ਸੀ ਸਾਰਾ ਰਿਕਾਰਡ ਅੰਦਰ ਇਲੈਕਸ਼ਨ ਕਮਿਸ਼ਨ ਸਾਹਿਬ ਨੂੰ ਇੱਥੋਂ ਤੱਕ ਇੱਕ ਸਾਡੇ ਸ਼ਹਿਰ ਦੇ ਬਲਾਕ ਦੇ ਪ੍ਰਧਾਨ ਨੇ ਉਹਨਾਂ ਨੇ ਪਹਿਲੇ ਜਿਹੜੇ ਫਾਰਮ ਦੇਣੇ ਹੁੰਦੇ ਨੇ ਜਿਹੜੇ ਪ੍ਰਦੇਸ਼ ਕਾਂਗਰਸ ਵੱਲੋਂ ਦਿੱਤੇ ਜਾਂਦੇ ਨੇ ਸੋ ਦੈਟ ਸਿੰਬल्स ਦੀ ਅਲਾਟਮੈਂਟ ਵਾਸਤੇ ਉਹ ਵੀ ਉਹਨਾਂ ਨੇ ਆਰੋ ਨੂੰ ਖੁਦ ਫਾਰਮ ਦਿੱਤਾ ਔਨ ਕੈਮਰਾ ਅਸੀਂ ਇਹ ਗੱਲ ਕਰ ਰਹੇ ਆ ਜਿਹੜੀ ਅਸੀਂ ਉੱਤੇ ਦਿੱਤੀ ਉਹਨਾਂ ਤੇ ਉਹ ਖੁਦ ਵੀ ਕੈਂਡੀਡੇਟ ਸਨ ਤਿੰਨ ਵਾਰ ਦੇ ਸਿਟਿੰਗ ਮਿਸਪਲ ਕਾਰਪੋਰੇਟਰ ਦੇ ਪਟਿਆਲੇ ਸ਼ਰਮਾ ਸਾਹਿਬ ਰਾਜੇਸ਼ ਸ਼ਰਮਾ ਉਹਨਾਂ ਦਾ ਨਾਮ ਉਹਨਾਂ ਨੇ ਆਰੋ ਨੂੰ ਕਿਹਾ ਜੀ ਕਿ ਆ ਤੇ ਫਾਰਮ ਹੈ ਸਾਰਿਆਂ ਦੇ ਸਿੰਪਲਸ ਵਾਸਤੇ ਆ ਮੇਰਾ ਫਾਰਮ ਐਕਸੈਪਟ ਕਰ ਲਓ ਕਹਿ ਲੱਗਿਆ ਜੇ ਬਾਹਰ ਖੜੋ ਉਹ ਕਹਿੰਦੇ ਸੀ ਬਾਹਰ ਤੇ ਲੋਕੋ ਕ ਕਪੜੇ ਪਾੜ ਰਹੇ ਨੇ ਡਾਕੂਮੈਂਟ ਪਾੜ ਰਹੇ ਨੇ ਹੁਣ ਤੇ ਮੈਂ ਬੜੀ ਮੁਸ਼ਕਲ ਪਹੁੰਚਿਆ ਕਿਰਪਾ ਕਰਕੇ ਮੇਰਾ ਨਾਮਿਨੇਸ਼ਨ ਤੇ ਲੈ ਲਓ ਹੀ ਰਿਫਿਊਜ਼ਡ ਤੇ ਬਾਹਰ ਉਹਨਾਂ ਨੂੰ ਫਿਰ ਉਹਨਾਂ ਨੇ ਉਹਨਾਂ ਦੇ ਫਾਦਰ ਨੂੰ ਮੈਂ ਹੈਂਡਲ ਕੀਤਾ ਸਾਰੇ ਕਾਗਜ਼ ਪਾੜ ਦਿੱਤੇ ਤੁਸੀਂ ਹੈਰਾਨ ਹੋਗੇ ਜਿੱਥੇ ਪਿਛਲੀ ਕਾਰਪੋਰੇਸ਼ਨ 60 ਦੇ ਸੱਤ ਕਾਰਪੋਰੇਟਰਸ ਕਾਂਗਰਸ ਦੇ ਸੀ ਐਰ ਕੀ ਇਕੱਲੇ 33 ਆਦਮੀ ਲੜ ਰਹੇ ਨੇ 27 ਆਦਮੀਆਂ ਦੇ ਕਾਗਜ਼ ਹੀ ਉਡਾ ਦਿੰਦੇ ਅਸੀਂ ਆਨਰਬਲ ਹਾਈ ਕੋਰਟ ਚ ਵੀ ਗਏ ਹਾਈ ਕੋਰਟ ਨੇ ਇਲੈਕਸ਼ਨ ਕਮਿਸ਼ਨ ਵੱਲ ਕਹਲਿਆ ਕਿ ਪਹਿਲੇ ਤੁਸੀਂ ਆਪਣੀ ਸਾਰੀ ਗੱਲਬਾਤ ਜਿਹੜੀ ਹੈ ਉਹ ਇਹਨਾਂ ਨੂੰ ਐਪਲੀਕੇਸ਼ਨ ਤੋਂ ਆਪਣੀ ਗੱਲ ਰੱਖੋ ਉਹ ਅਜੇ ਤੱਕ ਅਪਲੋਡ ਫੈਸਲਾ ਨਹੀਂ ਹੋਇਆ ਅੱਜ ਵੀ ਨਾਰਜ਼ ਹੋਣ ਵਾਲਾ ਹੈ ਤੇ ਮੋਹੱਜ ਜੀ ਹੁਣ ਇੱਕ ਸੀਨੀਅਰ ਮੋਸ ਸੁਪਰੀਮ ਕੋਰਟ ਦੇ ਲਾਇਰ ਨੇ ਅੱਜ 5 ਵਜੇ ਅਸੀਂ ਟਾਈਮ ਤੈਅ ਕਰ ਲਿਆ ਉੱਥੇ ਜਾ ਰਹੇ ਨੇ ਵੀ ਆ ਟੇਕਿੰਗ ਦਿਸ ਆਪ ਅਰਨੈਸਟਲੀ ਵਿਦ ਦੀ ਆਨਰੇਬਲ ਸੁਪਰੀਮ ਕੋਰਟ ਆਲਸੋ ਕਿ ਇਹ ਚੀਜ਼ ਜੋ ਪਾਰਲੀਮੈਂਟ ਚ ਕੀਤੀ ਜੋ ਸਾਡੀ ਪੰਚਾਇਤਾਂ ਦੀ ਇਲੈਕਸ਼ਨਸ ਹੋਈ ਉਹੀ ਇੱਥੇ ਰਿਪੀਟ ਹੋ ਰਹੀ ਵਾਟ ਇਜ਼ ਦੀ ਆਈਡੀਆ ਜੇ ਕੰਮ ਹੀ ਕਰਨਾ ਸੀ ਤੇ ਭਗਵੰਤ ਮਾਨ ਨੂੰ ਫਿਰ ਨੋਮੀਨੇਸ਼ਨਸ ਹੀ ਕਰ ਦੇਣੀਆਂ ਚਾਹੀਦੀਆਂ ਸੀ ਇਲੈਕਸ਼ਨ ਕਰਵਾਉਣ ਦਾ ਕੀ ਮਕਸਦ ਸੀ ਸਾਰੀ ਗੱਲ ਨਿਹਰਾ ਇੱਥੇ ਹੀ ਨਹੀਂ ਦੇਵੀਗੜ 13 ਦੀਆਂ 13 ਸੀਟਾਂ ਉਡਾ ਦਿੱਤੀਆਂ ਗਈਆਂ ਕਨੌਰ ਦੇ ਵਿੱਚ ਸਾਰੀਆਂ ਸਾਰੀਆਂ ਸੀਟਾਂ ਉਡਾ ਦਿੱਤੀਆਂ ਗਈਆਂ ਸਨੌਰ ਦੇ ਵਿੱਚ ਸਾਰੀਆਂ ਦੀਆਂ ਸਾਰੀਆਂ ਸੀਟਾਂ ਉਡਾ ਕੇ ਸਰਬਸੰਮਤੀ ਵਿਖਾਤੀ ਗਈ ਤੇ ਪਟਿਆਲੇ ਦੀ ਮੇਨ ਕਾਰਪੋਰੇਸ਼ਨ ਜਿੱਥੇ 60 ਦੇ ਵਿੱਚੋਂ ਨੇਰੇ 33 ਕੈਂਡੀਡੇਟ ਡਰੇਗੇ ਸੋ ਇਹ ਤਰੀਕਾ ਜੀ ਇਹ ਨਾ ਕਿਸ ਕਿਸਮ ਦੀ ਰਾਜਨੀਤੀ ਭਗਵੰਤ ਤੇ ਕੇਜਰੀਵਾਲ ਸਾਹਿਬ ਕਰਨਾ ਚਾਹੁੰਦੇ ਮੈਂ ਪੁੱਛਣਾ ਚਾਹਣਾ ਇਹ ਉਹ ਇਹ ਗੱਲ ਅਸੀਂ ਆਪਣੀ ਰੱਖਣ ਵਾਸਤੇ ਗਏ ਸੀ ਅੱਜ ਇੱਕ ਪ੍ਰੈਸ ਕਾਨਫਰੰਸ ਵੀ ਇਸ ਤੋਂ ਬਾਅਦ ਅਸੀਂ ਮਹਿਤ ਰਾਜਾ ਵੜਿੰਗ ਸਾਹਿਬ ਨੇ ਇਕੱਠਿਆਂ ਨੇ ਪਟਿਆਲੇ ਰੱਖੀ ਜਿੱਥੋਂ ਦਾ ਤੁਸੀਂ ਹੈਰਾਨ ਹੋਵੋਗੇ ਸਾਡੇ ਤੇ ਸਿਟਿੰਗ ਐਮ ਸੀਜ਼ ਨੇ ਜਿਨ੍ਹਾਂ ਨੂੰ ਦਫਤਰ ਦੇ ਵਿੱਚੋਂ ਹੀ ਸੀਆਈਏ ਵਾਲੇ ਚੁੱਕ ਕੇ ਲੈ ਗਏ ਤੇ 5 ਵਜੇ 5:30 5 ਵਜੇ ਜਦੋਂ ਕਿਉਂਕਿ ਲਾਸਟ ਟਾਈਮ ਜਿਹੜਾ ਅਸੀਂ ਵਿਡਰੋਅਲਸ ਦਾ 3 ਵਜੇ ਸੀ 5:30 ਵਜੇ ਛੱਡੇ ਇਸ ਕਿਸਮ ਦੇ ਰਾਜ ਨੂੰ ਅਸੀਂ ਹੋਰ ਕਿਸ ਕਿਸਮ ਦਾ ਰਾਜ ਦੱਸਾਂ ਹੋਰ ਕੋਈ ਗੱਲ ਹੈ ਤੇ ਮਾਜੋਦ ਸਾਹਿਬ ਅੱਜ ਤੋਂ ਹਰਿਆਣਾ ਦੇ ਵਿੱਚ ਇੱਕ ਕਿਸਾਨ ਜਿਹੜੇ ਟਰੈਕਟਰ ਨੂੰ ਮਾਰਚ ਕਰ ਕਿਸ ਤਰ੍ਹਾਂ ਦੇਖਦੇ ਹੋ ਪੱਕੀ ਡੱਲੇਵਾਲ ਸਾਹਿਬ ਜੀ ਕਰਾਪ ਡੱਲੇਵਾਲ سے ਹੀ ਮਿਲ ਕੇ ਸਰ ਇਹਦੇ ਨਾਲ ਹੀ ਇਹਦੇ ਨਾਲ ਹੀ ਇੱਕ ਹੋਰ ਸਵਾਲ ਹੈ ਜੀ ਇਹਦੇ ਨਾਲ ਹੀ ਹੁਣੇ ਰਾਜਾ ਵੀਰਿੰਗ ਸਾਹਿਬ ਨੇ ਕਿਆ ਕਹਿੰਦੇ ਮੈਂ ਐਲਓਪੀ ਸਰ ਨੂੰ ਕਹੂੰਗਾ ਕਿ ਇੱਕ ਆਲ ਪਾਰਟੀ ਮੀਟਿੰਗ ਸੱਦੀ ਜਾਵੇ ਜੇ ਡੱਲੇਵਾਲ ਨੇ ਉਹਨਾਂ ਦੇ ਮਸਲੇ ਨੂੰ ਲੈ ਕੇ ਜੀ ਇਹ ਜ਼ਰੂਰ ਮੈਂ ਆਪਣੇ ਪਾਰਟੀ ਪ੍ਰਧਾਨ ਦੇ ਇਸ ਪ੍ਰਪੋਜ਼ਲ ਨੂੰ ਐਕਸੈਪਟ ਕਰਨਾ ਮੈਂ ਇਥੋਂ ਹੀ ਇਲੈਕਸ਼ਨ ਕਮਿਸ਼ਨ ਦੇ ਆਫਿਸ ਤੋਂ ਅਪੀਲ ਕਰੂੰਗਾ ਭਵੰਤਰੋ ਅਜੇ ਤੱਕ ਤੇ ਉਹਨੇ ਤਿੰਨ ਸਾਲਾਂ ਸਾਡੀ ਕੋਈ ਅਪੀਲ ਮੰਨੀ ਨਹੀਂ ਪੰਜਾਬ ਦੇ ਬਹੁਤ ਸਾਰੇ ਮਸਲਿਆਂ ਦੇ ਵਿੱਚ ਜਿਹੜੇ ਸੈਂਟਰ ਦੇ ਖਿਲਾਫ ਸੀ ਅਸੀਂ ਇਹ ਗੱਲ ਕਹਿੰਦੇ ਰਹੇ ਕਿ ਆਲ ਪਾਰਟੀ ਮੀਟਿੰਗ ਬੁਲਾਈ ਜਾਏ ਸੋ ਥੈਟ ਅਸੀਂ ਗਵਰਨਮੈਂਟ ਦੀ ਸੂਬੇ ਦੀ ਸਰਕਾਰ ਦੀ ਹੈਲਪ ਕਰ ਸਕੀਏ ਬਟ ਅਨਫੋਰਨਟਲੀ ਇਟ एवरीथिंग ਗੋਜ਼ ਔਨ ਡੈਫੀਅਰਸ ਮੇਰਾ ਤੇ ਅਜੇ ਵੀ ਮੰਨਣਾ ਹੈ ਕਿ ਜਿਹੜਾ ਭਗਵੰਤ ਤੇ ਬੇਸਿਕਲੀ ਕੇਜਰੀਵਾਲ ਦਾ ਤੇ ਰਿਪਰੈਜ਼ੈਂਟੇਟਿਵ ਹੀ ਹੈ ਇਸ ਟਾਈਮ ਇਹ ਅਮਰਿਤ ਸ਼ਾਹ ਜੀ ਦਾ ਰਿਪਰੈਜ਼ੈਂਟੈਂਟ ਕੋਈ ਵੀ ਚੀਜ਼ ਜਿਹੜੀ ਸੈਂਟਰ ਦੇ ਖਿਲਾਫ ਹੈ ਉਹਨੂੰ ਭਗਵੰਤ ਮਾਨ ਸੁਣ ਕੇ ਰਾਜ਼ੀ ਨਹੀਂ ਕੱਲ ਡੱਲੇਵਾਲ ਸਾਹਿਬ ਨੂੰ ਮੈਂ ਮਿਲ ਕੇ ਆਇਆ ਹਾਂ ਕ੍ਰਿਟੀਕਲ ਹਾਲਾਤ ਚ ਨੇ ਕੱਲ ਡੀਜੀਪੀ ਸਾਹਿਬ ਗਏ ਸੀ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਜਿਹੜੀ ਕਿਸਾਨ ਯੂਨੀਅਨਸ ਨਾਲ ਗੱਲ ਹੋ ਰਹੀ ਹੈ ਉਹ ਨੌਬਸਰਾਂ ਦੇ ਥ्रू ਹੋ ਰਹੀ ਜਿਹਨਾਂ ਰਿਟਾਇਰ ਹੋਏ ਨੂੰ ਸਾਲ ਸਾਲ ਹੋ ਗਏ ਉਹਦਾ ਮਤਲਬ ਤੁਹਾਡੇ ਕੋਲ ਕੋਈ ਕੈਪੇਬਲ ਅਫਸਰ ਨਹੀਂ ਜਿਹੜਾ ਸਰਵਿੰਗ ਹੋਏ ਜਿਹੜਾ ਇੱਥੇ ਗੱਲ ਕਰ ਸਕੇ ਰਿਟਾਇਰਡ ਜਿਹੜੇ ਦੋਸਤ ਅਫਸਰ ਨੇ ਉਹ ਗੱਲਬਾਤ ਕਰਦੇ ਨੇ ਕੱਲ ਹੋਮ ਮਿਨਿਸਟਰੀ ਨੇ ਵੀ ਇੱਕ ਡਾਇਰੈਕਟਰ ਕੱਲਿਆ ਸੀ ਮੇਰਾ ਖਿਆਲ ਇਟਸ ਜਸਟ ਆਈ ਵਾਸ ਕਿਉਂਕਿ ਸਾਰੀ ਗੱਲ ਮੋਦੀ ਸਾਹਿਬ ਨੂੰ ਪਤਾ ਹੈ ਜਿਹੜੀਆਂ ਪ੍ਰਪੋਜ਼ਲਸ ਐਕਸੈਪਟ ਕੀਤੇ ਜਦੋਂ ਇਹ ਕਾਨੂੰਨ ਵਾਪਸ ਲੈ ਗਏ ਇਹਨਾਂ ਜਿਹੜੇ ਵਾਅਦੇ ਕੀਤੇ ਸੀ ਪੰਜ ਚਾਰ ਬੇਸਿਕ ਡਿਮਾਂਡ ਜਿਹੜੀਆਂ ਸੀ ਇੱਕ ਵੀ ਮੀਟ ਨਹੀਂ ਕੀਤੀ ਇੱਕ ਵੀ ਮੀਟਿੰਗ ਨਹੀਂ ਬੁਲਾਈ ਕਿਉਂਕਿ ਉਹਨਾਂ ਦੇ ਕ੍ਰਿਟੀਕਲ ਹਾਲਾਤ ਨੇ ਉਸ ਨੂੰ ਲੋਕਾਂ ਦੀ ਅੱਖਾਂ ਵਿੱਚ ਘੱਟਾ ਪਾਉਣ ਵਾਸਤੇ ਹਿੰਦੁਸਤਾਨ ਕਿਉਂਕਿ ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ ਦੱਸਣ ਵਾਸਤੇ ਕਿ ਅਸੀਂ ਬਹੁਤ ਚਿੰਤਤ ਆ ਸੀ ਆਪਣਾ ਬੰਦਾ ਕੱਲੇ ਬਿਲਕੁਲ ਚਿੰਤਤ ਨਹੀਂ ਨੇ ਤੇ ਮੇਰਾ ਅੱਜ ਵੀ ਕਹਿਣਾ ਹੈ ਕਿ ਬੀਜੇਪੀ ਦੀ ਗਵਰਨਮੈਂਟ ਕਾਰਪੋਰੇਟ ਹਾਊਸੇਸ ਦੀ ਵੱਡੇ ਕਾਰਪੋਰੇਟਸ ਦੀ ਗਵਰਨਮੈਂਟ ਹੈ ਹਮੇਸ਼ਾ ਦੁਨੀਆ ਭਰ ਚ ਤੁਸੀਂ ਇਤਿਹਾਸ ਫੋਲ ਕੇ ਵੇਖ ਲਓ ਕਿਸਾਨਾਂ ਦੀ ਤੇ ਕਾਰਪੋਰੇਟਸ ਦੀ ਲੜਾਈ ਹੁੰਦੀ ਰਹੀ ਹੈ ਜੇ ਤੁਸੀਂ ਕਿਸਾਨਾਂ ਨੂੰ ਪ੍ਰੋਟੈਕਟ ਕਰੋਗੇ ਤੇ ਕਾਰਪੋਰੇਟਸ ਦਾ ਨੁਕਸਾਨ ਹੋਏਗਾ ਜੇ ਕਾਰਪੋਰੇਟਸ ਨੂੰ ਪ੍ਰੋਟੈਕਟ ਕਰੋਗੇ ਤੇ ਕਿਸਾਨਾਂ ਦਾ ਨੁਕਸਾਨ ਹੋਏਗਾ ਇੱਥੇ ਹਿੰਦੁਸਤਾਨ ਦੀ ਕਿਸਾਨੀ ਨੂੰ ਬਿਲਕੁਲ ਪ੍ਰੋਟੈਕਸ਼ਨ ਭਾਜਪਾ ਦੀ ਗਵਰਨਮੈਂਟ ਦੇ ਨਹੀਂ ਰਹੀਏ ਕਾਰਪੋਰੇਟਸ ਦੀ ਸਰਕਾਰ ਹੈ वी मस्ट नॉट एक्सपेक्ट एनीथिंग फ्रॉम द मेरा ख्याल नहीं किसानों तो तो के ट्रैक्टर मार्च को कैसे देखते हैं सर पंजाब को छोड़ के पूरे इंडिया में आप ये देखिए आज से पांच दिन पहले जो ब्रिटिश पार्लियामेंट है लंदन में उसमें हजारों ट्रैक्टर्स वहां गए हैं और गवर्नमेंट ऑफ ब्रिटेन ने उनको वेलकम किया किसी को रोका नहीं क्योंकि जो प्रोटेस्ट था वो पीसफुल था